ਚੰਡੀਗੜ੍ਹ ਤੋਂ ਅਬੋਹਰ ਜਾ ਰਿਹਾ ਇੱਕ ਕੈਂਟਰ ਬਠਿੰਡਾ ਦੇ ਸਟੈਲਾ ਹੋਟਲ ਦੇ ਨੇੜੇ ਪਲਟਿਆ, ਪਰ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਟਰੱਕ ਦਾ ਹੋਇਆ ਕਾਫੀ ਨੁਕਸਾਨ। ਦੱਸਣਾ ਬਣਦਾ ਹੈ ਕਿ ਇਹ ਇੱਕ ਟਰੱਕ ਜੋ ਅਬੋਹਰ ਜਾ ਰਿਹਾ ਸੀ ਚੰਡੀਗੜ੍ਹ ਤੋਂ ਫਰਨੀਚਰ ਦਾ ਸਮਾਨ ਲੈ ਕੇ, ਤਾਂ ਸਵੇਰੇ 5 ਕੁ ਵਜੇ ਬਠਿੰਡਾ ਦੇ ਸਟੈਲਾ ਹੋਟਲ ਦੇ ਨੇੜੇ ਪਹੁੰਚਦਾ ਹੈ ਤਾਂ ਡਰਾਈਵਰ ਦਾ ਕਹਿਣਾ ਹੈ ਕਿ ਉਸ ਦੇ ਅੱਗੇ ਕੁੱਤਾ ਆ ਗਿਆ, ਜਿਸ ਦੇ ਕਾਰਨ ਉਸਦੀ ਇਹ ਜਿਹੜਾ ਟਰੱਕ ਹੈ, ਜਦ ਉਸ ਨੂੰ ਬਚਾਉਣ ਲੱਗਿਆ ਤਾਂ ਉਸਦਾ ਟਰੱਕ ਪਲਟ ਗਿਆ, ਜਿਸ ਦੇ ਨਾਲ ਉਹਦਾ ਕਾਫੀ ਨੁਕਸਾਨ ਹੋਇਆ, ਲੇਕਿਨ ਸੱਟਾਂ ਜ਼ਿਆਦਾ ਨਹੀਂ ਲੱਗੀਆਂ। ਤੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਸਵੇਰੇ 5 ਵਜੇ ਇਸ ਦੀ ਅੱਖ ਲੱਗ ਗਈ ਹੋਵੇ, ਜਿਸ ਦੇ ਕਾਰਨ ਇਹ ਟਰੱਕ ਪਲਟਿਆ ਹੋਵੇ। ਉਹਨਾਂ ਨਾਲ ਲੋਕਾਂ ਨੂੰ ਸਲਾਹ ਵੀ ਦਿੱਤੀ ਹੈ ਕਿ ਰਾਤ ਨੂੰ 12 ਤੋਂ ਸਵੇਰੇ 5 ਵਜੇ ਤੱਕ ਕੋਈ ਵੀ ਵਹੀਕਲ ਜਿਹੜਾ ਨਾ ਚਲਾਵੇ, ਕਿਉਂਕਿ ਉਸ ਵੇਲੇ ਅੱਖ ਲੱਗ ਜਾਂਦੀ ਹੈ, ਨੀਂਦ ਆ ਜਾਂਦੀ ਹੈ ਤੇ ਹਾਦਸੇ ਹੋਣ ਦਾ ਡਰ ਜਿਹੜਾ ਉਹ ਹਮੇਸ਼ਾ ਬਣਿਆ ਰਹਿੰਦਾ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਟੈਲਾ ਹੋਟਲ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਡਰਾਈਵਰ ਦੇ ਕਹਿਣ ਦੇ ਮੁਤਾਬਕ ਉਸਨੇ ਇੱਕ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਇਹ ਟਰੱਕ ਪਲਟਿਆ। ਲੇਕਿਨ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਇਸ ਦੀ ਅੱਖ ਲੱਗ ਗਈ ਹੋਵੇ, ਜਿਸ ਦੇ ਕਾਰਨ ਇਹ ਟਰੱਕ ਆਪਣਾ ਪਲਟ ਗਿਆ ਹੋਵੇ।
ਕੀ ਤੁਹਾਡਾ?
ਮੇਰਾ ਨਾਮ ਜੀ ਜਗਨਦੀਪ ਸਿੰਘ ਜੀ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾਣਾ?
ਮੈਂ ਜੀ ਆਪਣੇ ਚੰਡੀਗੜ੍ਹ ਤੋਂ ਘਰ ਸਮਾਨ ਲੈ ਕੇ ਆ ਰਿਹਾ ਸੀਗਾ ਤੇ ਅਬੋਹਰ ਜਾਣਾ ਸੀ।
ਇਹ ਹਾਦਸਾ ਕਿਵੇਂ ਵਾਪਰਿਆ ਤੁਹਾਡਾ?
ਹਾਦਸਾ ਅੱਗੇ ਕੁੱਤਾ ਆ ਗਿਆ ਸੀਗਾ ਜੀ, ਕੁੱਤੇ ਨੂੰ ਬਚਾਉਂਦੇ ਬਚਾਉਂਦੇ।
ਸੱਟਾਂ ਸੁੱਟਾਂ ਲੱਗੀਆਂ?
ਸੱਟਾਂ ਇੱਕ ਵਾਰੀ ਹੁਣ ਦੇਖੋ ਗੱਡੀ ਪਲਟੀ ਆ, ਮਾੜੀ ਮੋਟੀ ਤਾਂ ਫਿਰ ਲੱਗਦੀ ਹੈ ਜੀ। ਵੈਸੇ ਬਚਾਅ ਹੈ।
ਕਿਵੇਂ ਕੱਟ ਵੱਜਿਆ ਹੈਗਾ, ਕੀ ਹੋਇਆ?
ਕੱਟ ਵੱਜਾ ਹੈ ਬਸ ਗੱਡੀ।
ਅੱਛਾ।
ਕੱਟ ਵੱਜ ਗਿਆ ਉਹਦੇ ਕਰਕੇ।
ਜਾਣਾ ਕਿੱਥੇ ਸੀ ਤੁਸੀਂ?
ਜਾਣਾ ਹੀ ਅਬੋਹਰ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ?
ਨੁਕਸਾਨ ਇਹ 50-60 ਹਜ਼ਾਰ ਦਾ ਹੋ ਗਿਆ ਜੀ।
ਤੇ ਗੱਡੀ ਖਾਲੀ ਹੈ ਕਿ ਭਰੀ ਸੀ?
ਭਰੀ ਹੈ। ਉਹ ਤਾਂ ਪਿੱਛੇ ਫਰਨੀਚਰ ਹੈਗਾ ਉਹਦਾ।
ਇਕੱਲੇ ਹੀ ਸੀ ਤੁਸੀਂ ਗੱਡੀ 'ਚ?
ਇਕੱਲਾ ਹੀ ਸੀ।
ਹਾਂਜੀ।
ਨਾਮ ਕੀ ਹੈ ਜੀ ਤੇ ਕੀ ਘਟਨਾ ਵਾਪਰੀ?
ਨਾਮ ਲਖਵੀਰ ਸਿੰਘ ਹੈ ਜੀ। ਘਟਨਾ, ਡਰਾਈਵਰ ਆ ਰਿਹਾ ਸੀਗਾ ਰਾਤ ਨੂੰ, ਸੁਬਾਹ ਹੋਇਆ 5 ਵਜੇ ਇਹ। ਇਹਨਾਂ ਦੇ ਮੂਹਰੇ ਨਾ ਕੋਈ ਕੁੱਤਾ ਆ ਗਿਆ ਜਾਂ ਬਿੱਲੀ ਆ ਗਈ, ਕੋਈ ਪਸ਼ੂ ਆ ਗਿਆ ਹੋਣਾ। ਤੇ ਪਸ਼ੂ ਨੂੰ ਬਚਾਉਂਦੇ ਬਚਾਉਂਦੇ ਇੱਧਰ ਆ ਗਏ, ਗਰਿੱਲਾਂ ਚੜ੍ਹਿਆ ਇਹ। ਥੋੜਾ ਨੀਂਦ ਦੇ ਵੀ ਹੋਣਗੇ ਮਾੜੇ ਮੋਟੇ ਇਹਨਾਂ ਦਾ, ਤਾਂ ਕਰਕੇ ਗੱਡੀ ਪਲਟ ਗਈ। ਜਾਨੀ ਨੁਕਸਾਨ ਕੁਝ ਨਹੀਂ ਹੋਇਆ, ਸੱਟਾਂ ਹੀ ਵੱਜੀਆਂ ਥੋੜੀਆਂ ਮੋਟੀਆਂ। ਲੱਤਾਂ ਤੇ ਹੋਣਗੀਆਂ, ਬਾਹਾਂ ਤੇ। ਮੌਕੇ ਤੇ ਅਸੀਂ ਪਹੁੰਚ ਗਏ ਸੀਗੇ, ਹਸਪਤਾਲ ਲੈ ਗਏ, ਇਹਦੇ ਮੱਲਮ ਪੱਟੀ ਕਰਵਾਈ ਤੇ ਇਹ ਕਹਿੰਦਾ ਠੀਕ ਹੈ, ਫਿਰ ਅਸੀਂ ਵਾਪਸ ਇੱਥੇ ਹੀ ਲੈ ਆਏ।
ਹਾਲਾਤ ਕਿਸ ਤਰ੍ਹਾਂ ਦੇ ਹੈ ਸਰ? ਫਰਨੀਚਰ ਕੀ ਲੋਡ ਕੀਤਾ ਹੈ ਗੱਡੀ 'ਚ ਉਹਨੇ?
ਗੱਡੀ ਵਿੱਚ ਫਰਨੀਚਰ ਲੋਡ ਹੈ ਜੀ, ਅਬੋਹਰ ਜਾਣਾ ਗੱਡੀ ਨੇ। ਠੀਕ ਹੈ ਜੀ। ਤੇ ਬਸ ਠੀਕ ਹੈ, ਹੁਣ ਹਾਈਡਰਾ ਬੁਲਾ ਲਿਆ ਤੇ ਸਿੱਧੀ ਕਰ ਦਿਆਂ ਗੱਡੀ, ਰੋਡ ਚਲਾ ਦੇਣੇ ਤੋਂ ਬਾਅਦ।
ਠੀਕ ਹੈ। ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਰਾਤ ਨੂੰ ਸਫ਼ਰ ਕਰਦੇ ਨੇ?
ਰਾਤ ਨੂੰ ਨਾ ਸਫ਼ਰ ਕਰਨ, ਬਸ ਵੀ 12 ਤੋਂ ਲੈ ਕੇ 5 ਕੁ ਵਜੇ ਤੱਕ ਆਪਦਾ ਸੌਂ ਸੂੰ ਜਾਇਆ ਕਰਨ ਸਾਈਡ ਤੇ ਲਾ ਕੇ। ਵੀ ਕਈ ਵਾਰ ਨੀਂਦਰੇ 'ਚ ਹੀ ਕਈ ਵਾਰ ਵੱਧ ਐਕਸੀਡੈਂਟ ਹੋ ਜਾਂਦਾ, ਕੋਈ ਜਾਨੀ ਨੁਕਸਾਨ ਹੋ ਜਾਂਦਾ, ਉਹ ਤੋਂ ਬਚਾਅ ਕਰਨ।
Thank you.